ਜੰਤ ਸਿੰਘ ਸੰਧੂ ਐਸ ਐਚਓ ਥਾਣਾ ਚਾਟੀਵੰਡ ਜ਼ਿਲ੍ਹਾ ਅਮਰਸਰ ਦਿਹਾਤੀ ਬੰਨੋ ਥਾਣਾ ਚਾਟੀਵੰਡ ਦੀ ਤਰਫੋਂ ਪਿੰਡ ਚੱਪਾ ਜਿਹੜਾ ਵਾ ਉਹ ਮੈਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਗੰਗਾ ਮੁਕਤ ਤੇ ਕ੍ਰਾਈਮ ਮੁਕਤ ਕਰਨ ਵਾਸਤੇ ਆਪਣੀ ਬੋਧ ਜਾਵਾ ਮੈਂ ਆਪਣਾ ਸਾਰਾ ਫੋਕਸ ਜਿਹੜਾ ਵਾ ਇਸ ਪਿੰਡ ਦੇ ਤੇ ਨਾ ਵਾ ਇਸ ਕਰਕੇ ਮੈਂ ਤੁਹਾਨੂੰ ਐ ਵਾਰਨਿੰਗ ਦੇਣ ਵਾਸਤੇ ਆਇਆ ਵਾ ਬਹੁਤ ਖਕਤੀ ਦੇ ਨਾਲ ਗਵਰਨਮੈਂਟ ਜਿਹੜੀ ਆ ਉਹ ਜੋਗ ਨਸ਼ਿਆਂ ਦੇ ਵਿਰੁੱਧ ਤੇ ਗੈਂਗਸਟਰਾਂ ਦੇ ਵਿਰੁੱਧ ਜਿਹੜੀ ਆ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਆ ਮੇਰੀ ਤੁਹਾਨੂੰ ਬਹੁਤ ਹੀ ਸਖਤ ਲਫ਼ਜ਼ਾਂ ਦੇ ਵਿੱਚ ਚੇਤਾਵਨੀ ਆ ਕਿ ਇਸ ਪਿੰਡ ਦੇ ਵਿੱਚ ਨਾ ਮਸ਼ਾ ਵਿਕੜ ਦੇਣਾ ਵਾ ਨਾ ਨਸ਼ਾ ਵੇਚਣ ਵਾਲਾ ਰਹਿਣ ਦੇਣਾ ਵਾ ਤੇ ਨਾ ਹੀ ਨਸ਼ਾ ਵੇਚਣ ਵਾਲੇ ਦਾ ਕੋਈ ਪਰਿਵਾਰ ਇਸ ਪਿੰਡ 'ਚ ਰਹਿਣ ਦੇਣਾ ਵਾ ਨਕਸ਼ਾ ਵੇਚਣ ਵਾਲੇ ਦਾ ਘਰ ਜਿਹੜਾ ਵਾ ਉਹ 15 ਦਿਨਾਂ ਦੇ ਵਿੱਚ ਵਿੱਚ ਤਹਿਸ਼ਖਸ ਕੀਤਾ ਜਾਊਗਾ ਤੇ ਉਹਦਾ ਪਰਿਵਾਰ ਜਿਹਦਾ ਵਾ ਸਾਰਾ ਜ਼ਿਲ੍ਹੇ ਤੇ ਜਾ ਜਾਊਗਾ ਤੇ ਜਾਓ ਨਕਸ਼ਾ ਵੇਚਣਾ ਬੰਦ ਕਰ ਦੇਣ ਤੇ ਜਾ ਇਹ ਪਿੰਡ ਛੱਡ ਕੇ ਇਥੋਂ ਚਲੇ ਜਾਓ ਇਹ ਪਿੰਡ ਮੈਂ ਐਸਐਸਓ ਚਾਪੀਵਿੰਟ ਆਪਣੀ ਹੌਦ ਚ ਆਪਣੀ ਨਿਗਰਾਨੀ ਚ ਲਿਆਵਾ ਪੰਜਾਬ ਸਰਕਾਰ ਦੀਆਂ ਤਰ੍ਹਾਂ ਦੱਸ ਦੇ ਜਿਹੜੇ ਜਿਹੜੇ ਨਕਸ਼ਾ ਤਸਕਰ ਜਾਂ ਕ੍ਰਾਈਮ ਕਰਨ ਵਾਲੇ ਚੋਰ ਨਕਰੇ ਉਨਰੂ ਮੇਰੀ ਲੈਕਸ ਲੱਗਾਂ ਦੇ ਵਿੱਚ ਸਪਾਵਣੀ ਆ ਜਿਹੜਾ ਮੁੱਖ ਤੌਰ 'ਤੇ ਰਾਜ ਸ਼ਾਮਲ ਹੋ ਕੇ ਤੇ ਨਸ਼ਾ ਵੇਚਣ ਜਾਂ ਕ੍ਰਾਈਮ ਦੀਆਂ ਗਤੀਵਿਧੀਆਂ ਬੰਦ ਕਰਕੇ ਆਪਣੀ ਨੇਕ ਕਮਾਈ ਉੱਤੇ ਧਿਆਨ ਦੇਣਾ ਸ਼ੁਰੂ ਕਰ ਦੇਣ ਜਾਂ ਮੈਂ ਸਿਵਲ ਦੇ ਵਿੱਚ ਭੇਸ ਬਦਲ ਕੇ ਆਪਣੇ ਮੁਲਾਜ਼ਮ ਤੁਹਾਡੇ ਪਿੰਡ 'ਚ ਲਾ ਦਿਆਂ ਜਿਹੜਾ ਨਸ਼ਾ ਲੈਂਦਾ ਵੇਚਦਾ ਕ੍ਰਾਈਮ ਕਰਦਾ ਚੋਰੀ ਕਰਦਾ ਮੇਰੇ ਕਾਬੂ ਆ ਗਿਆ ਕਦਾ ਪਰਿਵਾਰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰਾ ਜਿੰਦ ਜਾਊਗਾ ਤੇ ਘਰ ਹੁੰਦਾ ਜਿਹੜਾ ਵਾ ਸਾਰਾ ਟੈਸ਼ ਨੈਸ਼ ਕੀਤਾ ਜਾਊਗਾ 15 ਦਿਨ ਪੂਰੀ ਫਕਸ਼ਰੀਆ ਮੇਰੀ ਇਸ ਸਿੱਟੇ ਹੋਊਗੀ ਉਸ ਤੋਂ ਬਾਅਦ ਰੈਗੂਲਰ ਮੇਰੇ ਮੁਲਾਜ਼ਮ ਸਿਵਨ ਜਿੱਥੇ ਰਹਿਣਗੇ ਇਸ ਤੋਂ ਬਾਅਦ ਅੱਜ ਦੀ ਸੂਚਨਾ ਤੋਂ ਬਾਅਦ ਜੇ ਕਿਸੇ ਕ੍ਰਿਮੀਨਲ ਵਿਅਕਤੀ ਵੱਲੋਂ ਜਾਂ ਨਸ਼ਾ ਤਸਕਰ ਵੱਲੋਂ ਹਿੰਮਤ ਕੀਤੀ ਗਈ ਕਿ ਮੈਂ ਨਸ਼ਾ ਵੇਚਣਾ ਹੈ ਜਾਂ ਮੈਂ ਕ੍ਰਾਈਮ ਕਰਨਾ ਹੈ ਦੇਖੋ ਆਪਣਾ ਤੇ ਆਪਣੇ ਪਰਿਵਾਰ ਦੀ ਭਲਾਈ ਤੇ ਭਲਾਈ ਸੋਚ ਕੇ ਕੰਮ ਕਰੇ ਮੇਰੀ ਇਹ ਵਾਰਨਿੰਗ ਹੈ ਤੁਹਾਨੂੰ ਐ ਅੱਜ ਦੀ ਸੂਚਨਾ ਤੋਂ ਬਾਅਦ ਮੈਨੂੰ ਕੋਈ ਸ਼ਿਕਾਇਤ ਆਈ ਤੇ ਉਹ ਆਪਣਾ ਭਲਾ ਭਲਾ ਜਿਹੜਾ ਸੋਚ ਕੇ ਕੰਮ ਕਰੇ ਵੀ ਮੈਂ ਆਪਣੇ ਘਰ-ਬਾਰ ਤੇ ਆਪਣੇ ਪਿੰਡ ਤੋਂ ਨਿਕਲਦਾਵਾ ਪਰਿਵਾਰ ਸਮੇਤ ਫੇਰ ਉਹ ਕੰਮ ਕਰੇ ਨੋਟ ਕਰ ਲਿਓ ਇਹ ਸਾਰੇ ਜਿਹੜੇ ਸੁਣਦੇ ਆ ਮੇਰੇ ਕੋਲ ਨਾਮ ਹੀ ਆਇਆ ਤਿੰਨ ਬੰਦਿਆਂ ਦੇ ਕਿਹੜੇ-ਕਿਹੜੇ ਨਾਮ ਆ ਰਾ ਇੱਕ ਮਿੱਤਰ ਨਾਂ ਦਾ ਕੋ ਬੰਦਾ ਵਾ ਹੋਰ ਜਿਹੜਾ ਹੀਰਾ ਇੱਕ ਲੇਡੀ ਆ ਮੰਜੂ ਬਾਲਾ ਇੱਕ ਮੰਜੂ ਬਾਲਾ ਕੋ ਲੇਡੀ ਆ ਇਹਨਾਂ ਤਿੰਨਾਂ ਦੇ ਵਿਰੁੱਧ ਤੇ ਮੈਂ ਕਾਰਵਾਈ ਕਰ ਲਈ ਬਿਲਕੁਲ ਪਲਾਨ ਬਣਾ ਲਿਆ ਵਾ ਇਹ ਤਿੰਨਾਂ ਨੂੰ ਤੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਜਿਹੜਾ ਵਾ ਉਹ ਪਰਿਵਾਰ ਸਮੇਤ ਤੇ ਘਰ ਸਮੇਤ ਜਿਹੜਾ ਵਾ ਉਹ ਸਬਕ ਸਿਖਾਇਆ ਜਾਊਗਾ